ਬਾਗ ਗਏ, ਫਿਰ ਇਨਾਮੀ ਬਾਗ ਗਏ। ਅੱਜ ਅਸੀਂ ਗੰਗੀਆਂ ਵਿਖੇ ਆਏ, ਜਿੱਥੇ ਫਲ ਖੋਜ ਕੇਂਦਰ ਅੰਬਾਂ ਦਾ ਬਣਿਆ ਆ। ਡਾਕਟਰ ਸਾਹਿਬ, ਜਿਹੜੇ ਫਲ ਖੋਜ ਕੇਂਦਰ ਗੰਗੀਆਂ ਬਾਰੇ ਥੋੜ੍ਹੀ ਜਾਣਕਾਰੀ ਦੱਸੋ ਕਿ ਜਿਹੜੇ ਬੂਟੇ ਆ ਕਿਸ ਤਰ੍ਹਾਂ ਕਲੈਕਟ ਕੀਤੇ ਗਏ ਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਜੀ ਦੀ ਕੀ ਕੰਟਰੀਬਿਊਸ਼ਨ ਆ ਤੇ ਉਹਨਾਂ ਦਾ ਕਿੱਥੇ ਕਿੱਡੀ ਕੁ ਦੂਰ ਉਹਨਾਂ ਦਾ ਘਰ ਆ?
ਇਹ ਗੰਗੀਆਂ ਫਾਰਮ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਦੇਣ ਆ। ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ ਜਿਹੜਾ ਪਿੰਡ ਸੀ ਉਹ ਬੋਦਲ ਸੀ। ਵਿੱਚ ਇੱਥੇ ਅੰਬਾਂ ਦਾ ਮੁਕਾਬਲਾ ਕਰਾਉਂਦੇ ਹੁੰਦੇ ਸੀ।
ਇਸੇ ਜਗ੍ਹਾ ਤੇ
ਇਸੇ ਜਗ੍ਹਾ ਤੇ ਅੰਬਾਂ ਦਾ ਮੁਕਾਬਲਾ ਕਰਾਉਂਦੇ ਹੁੰਦੇ ਸੀ। ਜਿਹੜੇ ਅੰਬ ਉਹਨਾਂ ਦਾ ਪ੍ਰਚਲਿਤ ਹੁੰਦੀਆਂ ਸੀ ਵੀ ਛੱਡ ਕੇ ਦੇਸ਼ ਦੁਆਬਾ ਅੰਬੀਆਂ ਨੂੰ ਤਰਸੇਗੀ। ਤੇ ਕੁਝ ਸਮੇਂ ਬਾਅਦ ਸੜਕਾਂ ਚੌੜੀਆਂ ਹੋਈਆਂ, ਜਿੰਨੇ ਅੰਬ ਸੜਕਾਂ ਦੇ ਆਲੇ ਦੁਆਲੇ ਸੀ ਉਹ ਸਾਰੇ ਕੱਟ।
ਦੀ ਉਪਲਬਧ ਆ ਤੇ ਇਹ ਕਿੱਥੋਂ ਆਈਆਂ ਤੇ ਕਦੋਂ ਇਹ ਜ਼ਿਮੀਂਦਾਰ ਨੂੰ ਬੂਟੇ ਦੇਣੇ ਉਪਲਬਧ?
ਹਾਂਜੀ ਸਰ, ਇਹ ਜਿਹੜਾ ਸਟੇਸ਼ਨ ਹੈ ਇਹਦਾ ਨੀਂਹ ਪੱਥਰ ਉੱਨੀ ਸੌ ਤਿਹੱਤਰ ਦੇ ਵਿੱਚ ਡਾਕਟਰ ਐਮ ਐਸ ਰੰਧਾਵਾ ਜੀ ਜਿਹੜੇ ਸੀਗੇ ਉਹਨਾਂ ਨੇ ਰੱਖਿਆ ਸੀਗਾ। ਉਸ ਟਾਈਮ 'ਤੇ ਜਿਹੜੇ ਅੰਬ ਸੀਗੇ ਉਦੋਂ ਇਸ ਖੇਤਰ ਵਿੱਚੋਂ ਕਾਫੀ ਹੱਦ ਤੱਕ ਜਿੱਦਾਂ ਸੜਕਾਂ ਚੌੜੀਆਂ ਹੋਣ ਕਰਕੇ ਜਾਂ ਹੋਰ ਕਾਰਨਾਂ ਕਰਕੇ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਗਿਆ ਸੀ ਅਤੇ ਉਹਨਾਂ ਦੀ ਦੂਰਦਰਸ਼ੀ ਸੋਚ ਕਰਕੇ ਇਹ ਜਿਹੜਾ ਸਟੇਸ਼ਨ ਹੈ ਇਹਨੂੰ ਬਣਾਇਆ ਗਿਆ ਸੀ ਤਾਂ ਕਿ ਜਿਹੜੀਆਂ ਉਹ ਪੁਰਾਣੀਆਂ ਆਪਣੀਆਂ ਚੂਪਣ ਵਾਲੇ ਅੰਬਾਂ ਦੀਆਂ ਵਰਾਇਟੀਆਂ ਆ ਉਹਨਾਂ ਨੂੰ ਸਾਂਭਿਆ ਜਾ ਸਕੇ।
ਮੈਂ ਡਾਕਟਰ ਜਸਪਾਲ। ਹੁਣ ਅੰਬਾਂ ਦਾ ਸੀਜ਼ਨ ਚੱਲ ਰਿਹਾ। ਪਹਿਲਾਂ ਅਸੀਂ ਕਾਲੇ ਬਾਗ ਗਏ, ਫਿਰ ਇਨਾਮੀ ਬਾਗ ਗਏ। ਅੱਜ ਅਸੀਂ ਗੰਗੀਆਂ ਵਿਖੇ ਆਏ, ਜਿੱਥੇ ਫਲ ਖੋਜ ਕੇਂਦਰ ਅੰਬਾਂ ਦਾ ਬਣਿਆ ਆ। ਸੋ ਇਹ ਜਿਹੜਾ ਕੇਂਦਰ ਆ, ਸਪੈਸ਼ਲੀ ਅੰਬਾਂ ਦੇ ਲਈ ਬਣਿਆ ਸੀ। ਜਿਹੜੀਆਂ ਇਸ ਇਲਾਕੇ ਦੀਆਂ ਮਸ਼ਹੂਰ ਕਿਸਮਾਂ ਆ, ਉਹਨਾਂ ਨੂੰ ਵੱਖਰੇ ਵੱਖਰੇ ਪਿੰਡਾਂ 'ਚੋਂ ਲਿਆ ਕੇ ਇੱਥੇ ਪ੍ਰੀਜ਼ਰਵ ਕੀਤਾ ਆ। ਇਹ ਪ੍ਰੀਜ਼ਰਵ ਕਰਨ ਦੀ ਕੀ ਕਹਾਣੀ ਆ ਤੇ ਡਾਕਟਰ ਮਹਿੰਦਰ ਮਹਿੰਦਰ ਸਿੰਘ ਰੰਧਾਵਾ ਨੇ ਇਹਨੂੰ ਪ੍ਰੀਜ਼ਰਵ ਕੀਤਾ ਆ। ਸੋ ਇਸ ਸੰਬੰਧੀ ਸਾਡੇ ਇਸ ਇਲਾਕੇ ਦੇ ਬਹੁਤ ਹੀ ਪ੍ਰਸਿੱਧ ਸਾਇੰਸਦਾਨ ਡਾਕਟਰ ਮਝੈਲ ਸਿੰਘ ਜੀ ਸਾਡੇ ਨਾਲ ਆ। ਉਹ ਸਾਨੂੰ ਇਹਦੇ ਬਾਰੇ ਜਾਣਕਾਰੀ ਦੇਣਗੇ ਕਿ ਕਿਸ ਤਰ੍ਹਾਂ ਇਹ ਅੰਬਾਂ ਦੀ ਕਲੈਕਸ਼ਨ ਹੋਈ ਤੇ ਕਿਸ ਤਰ੍ਹਾਂ ਇਹਨੂੰ ਪ੍ਰੀਜ਼ਰਵ ਕੀਤਾ ਤੇ ਡਾਕਟਰ ਜਿਹੜੇ ਮਹਿੰਦਰ ਸਿੰਘ ਮਹਿੰਦਰਪਾਲ ਸਿੰਘ ਰੰਧਾਵਾ ਸੀ, ਉਹ ਕਿ ਕਿਸ ਪਿੰਡ ਤੋਂ ਸਨ। ਆਓ ਆਪਾਂ ਹੁਣ ਡਾਕਟਰ ਮਝੈਲ ਸਿੰਘ ਜੀ ਨੂੰ ਮਿਲਦੇ ਹਾਂ। ਡਾਕਟਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਇਸ ਬਾਰੇ ਕੋਈ ਜਾਣਕਾਰੀ ਸਾਂਝੀ ਕਰੋ। ਡਾਕਟਰ ਸਾਹਿਬ, ਜਿਹੜੇ ਫਲ ਖੋਜ ਕੇਂਦਰ ਗੰਗੀਆਂ ਬਾਰੇ ਥੋੜ੍ਹੀ ਜਾਣਕਾਰੀ ਦੱਸੋ ਕਿ ਜਿਹੜੇ ਬੂਟੇ ਆ ਕਿਸ ਤਰ੍ਹਾਂ ਕਲੈਕਟ ਕੀਤੇ ਗਏ ਤੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਜੀ ਦੀ ਕੀ ਕੰਟਰੀਬਿਊਸ਼ਨ ਆ ਤੇ ਉਹਨਾਂ ਦਾ ਕਿੱਥੇ ਕਿੱਡੀ ਕੁ ਦੂਰ ਉਹਨਾਂ ਦਾ ਘਰ ਆ?
ਇਹ ਗੰਗੀਆਂ ਫਾਰਮ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਦੇਣ ਆ। ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ ਜਿਹੜਾ ਪਿੰਡ ਸੀ ਉਹ ਬੋਦਲ ਸੀ। ਰੰਧਾਵਾ ਪਰਿਵਾਰ ਬੜਾ ਵੱਡਾ ਪਰਿਵਾਰ ਆ, ਜਿਨ੍ਹਾਂ ਦੇ ਵਿੱਚੋਂ ਇਹ ਮੌਜੂਦ ਸੀ। ਜਦੋਂ ਇਹ ਜਿਉਂਦੇ ਸੀਗੇ, ਸਾਇੰਸਦਾਨ ਸਾਡੇ ਸੀਗੇ, ਉਦੋਂ ਇਹ ਹਰ ਸਾਲ ਅੰਬਾਂ ਦੇ ਸੀਜ਼ਨ ਦੇ ਵਿੱਚ ਇੱਥੇ ਅੰਬਾਂ ਦਾ ਮੁਕਾਬਲਾ ਕਰਾਉਂਦੇ ਹੁੰਦੇ ਸੀ।
ਇਹ ਇਸੇ ਜਗ੍ਹਾ ਤੇ?
ਇਸੇ ਜਗ੍ਹਾ ਤੇ ਅੰਬਾਂ ਦਾ ਮੁਕਾਬਲਾ ਕਰਾਉਂਦੇ ਹੁੰਦੇ ਸੀ। ਜਿਹੜੇ ਅੰਬ ਉਹਨਾਂ ਤੋਂ ਵਧੀਆ ਨਿਕਲਦੇ ਸੀ, ਇਨਾਮ ਜਿਹਨਾਂ ਉਹਨਾਂ ਨੂੰ ਇਨਾਮ ਦਿੱਤਾ ਜਾਂਦਾ ਸੀ, ਤੇ ਜਿਹੜੇ ਉਹ ਵਧੀਆ ਆਉਂਦੇ ਸੀ ਫਸਟ, ਸੈਕਿੰਡ, ਥਰਡ, ਉਹਨਾਂ ਦੇ ਗਾਂਹ ਬੂਟੇ ਤਿਆਰ ਕਰਕੇ ਚੂਪਣ ਵਾਲੇ ਅੰਬ ਇੱਥੋਂ ਤਿਆਰ ਕੀਤੇ ਜਾਂਦੇ ਸੀ, ਤਾਂ ਉਹਨਾਂ ਨੂੰ ਵੱਖ-ਵੱਖ ਵੈਰਾਈਟੀ ਦਾ ਨਾਂ ਦਿੱਤਾ ਜਾਂਦਾ ਸੀ। ਲੋਕਲ ਸਾਡੇ ਜਿਹੜੇ ਹੁਣ ਅੰਬ ਚੂਪਣ ਵਾਲੇ ਇੱਥੇ ਤਿਆਰ ਹੁੰਦੇ ਆ, ਉਹ ਉਦੋਂ ਦੇ ਹੀ ਸਿਲੈਕਟ ਕੀਤੇ ਹੋਆ, ਉਦੋਂ ਦੇ ਹੀ ਤਿਆਰ।
ਡਾਕਟਰ ਸਾਹਿਬ, ਜਿਹੜਾ ਇਹ ਫਾਰਮ ਆ, ਇਹ ਉਦੋਂ ਹੀ ਯੂਨੀਵਰਸਿਟੀ ਦਾ ਫਾਰਮ ਸੀ ਕਿ ਖੇਤੀਬਾੜੀ ਮਹਿਕਮੇ ਦਾ ਫਾਰਮ ਸੀ ਉਦੋਂ?
ਨਹੀਂ, ਇਹ ਮਹਿੰਦਰ ਸਿੰਘ ਰੰਧਾਵਾ ਨੇ ਯੂਨੀਵਰਸਿਟੀ ਦੇ ਫਾਰਮ ਸੀਗਾ ਉਦੋਂ ਸੀ।
ਉਦੋਂ ਹੀ ਫਾਰਮ ਸੀਗਾ।
ਇਹ ਬੋਦਲਾਂ ਦੀ ਜ਼ਮੀਨ ਆ, ਬੋਦਲਾਂ ਵਾਲਿਆਂ ਨੇ ਜ਼ਮੀਨ ਦਿੱਤੀ ਸੀ, ਇਹ ਇਹ ਦਾਨ ਕੀਤੀ ਉਹ।
ਇਹ ਦਾਨ ਕੀਤੀ ਹੈ ਕਿ ਵੈਸਾ ਹੀ ਹੈ? ਉਹ ਅੱਛਾ ਅੱਛਾ। ਡਾਕਟਰ ਸਾਹਿਬ, ਜਿੱਦਾਂ ਅੱਜ ਕੱਲ੍ਹ ਜਿਹੜੇ ਅੰਬ ਚੂਪਣ ਦੇ ਸ਼ੌਕੀਨ ਬੰਦਿਆਂ ਦੀ ਦਿਨ ਬ ਦਿਨ ਗਿਣਤੀ ਵੱਧਦੀ ਜਾ ਰਹੀ ਆ, ਤੇ ਉਹ ਜਿਹੜੇ ਬੂਟੇ ਆ ਆਪਾਂ ਨੂੰ ਉਹ ਲੋਕਾਂ ਨੂੰ ਘਰਾਂ ਲਾਉਣ ਲਈ ਵੀ ਇੱਥੇ ਅਵੇਲੇਬਲ ਆ ਮਿਲਦੇ ਆ ਕਿ ਦਾ ਕੀ ਮਤਲਬ ਕੀ ਹਿਸਾਬ ਕਿਤਾਬ ਆ?
ਇਹ ਪਹਿਲਾਂ ਡਾਕਟਰ ਸਾਹਿਬ ਇੱਥੇ ਬਾਗ ਬਹੁਤ ਹੁੰਦੇ ਸੀ ਤੇ ਬੜੀਆਂ ਬੋਲੀਆਂ ਪ੍ਰਚਲਿਤ ਹੁੰਦੀਆਂ ਸੀ ਭਈ ਛੱਡ ਕੇ ਦੇਸ਼ ਦੁਆਬਾ ਅੰਬੀਆਂ ਨੂੰ ਤਰਸੇ ਜੀ। ਤੇ ਕੁਝ ਸਮੇਂ ਬਾਅਦ ਸੜਕਾਂ ਚੌੜੀਆਂ ਹੋਈਆਂ, ਜਿੰਨੇ ਅੰਬ ਸੜਕਾਂ ਦੇ ਆਲੇ ਦੁਆਲੇ ਸੀ ਉਹ ਸਾਰੇ ਕੱਟ ਕੇ ਖਤਮ ਕਰ ਦਿੱਤੇ ਗਏ। ਕੁਛ ਜਿਹੜੇ ਨਿੱਜੀ ਬਾਗ ਸੀਗੇ ਉਹਨਾਂ ਦੀ ਵੀ ਬਹੁਤੀ ਉਹਨਾਂ ਦੇਖਭਾਲ ਨਹੀਂ ਲੋਕਾਂ ਨੇ ਕੀਤੀ, ਕਿਉਂਕਿ ਇਹ ਜਿਹੜੇ ਅੰਬ ਸੀ ਇਹ ਕਿਸੇ ਸਾਲ ਜ਼ਿਆਦਾ ਲੱਗਦੇ ਸੀ, ਕਿਸੇ ਸਾਲ ਨਹੀਂ ਲੱਗਦੇ, ਮਿਸ ਮਾਰ ਜਾਂਦੇ, ਅਲਟਰਨੇਟ ਬੇਰਿੰਗ ਸੀ।
ਆਲਟਰਨੇਟ ਵੇਅਰਿੰਗ ਆ।
ਤੇ ਲੋਕਾਂ ਦੀ ਜਿਹੜੀ ਸਹਿਣ ਸ਼ਕਤੀ ਆ ਉਹ ਬਹੁਤ ਘੱਟ ਗਈ ਸੀ। ਨਹੀਂ ਤਾਂ ਪਹਿਲਾਂ ਜਿਹੜੇ ਲੋਕ ਅੰਬ ਲਾਉਂਦੇ ਸੀ ਉਹ ਕਹਿੰਦੇ ਸੀ ਸਾਡੇ ਪੁੱਤ ਪੋਤੀਆਂ ਖਾਣਗੇ ਜਾਂ ਦੋਹਤੇ ਦੋਹਤੀਆਂ ਖਾਣਗੇ, ਪਰ ਹੁਣ ਬੰਦਾ ਇੱਥੇ ਆ ਗਿਆ, ਉਹ ਕਹਿੰਦਾ ਵੀ ਅੱਜ ਮੈਂ ਬੂਟਾ ਲਾਵਾਂ ਤੇ ਮੈਨੂੰ ਅਗਲੇ ਸਾਲ ਫਲ ਮਿਲਣਾ ਚਾਹੀਦਾ।
ਹੂੰ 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 ਹੂੰ
ਉਹਦੀ ਸਹਿਣ ਸ਼ਕਤੀ ਜਿਹੜੀ ਘੱਟ ਗਈ ਆ, ਉਹ ਲੰਮੀ ਸੋਚ ਨਹੀਂ ਸੋਚਦਾ। ਪਰ ਇਹ ਜਿਹੜੇ ਬੂਟੇ ਇੱਥੇ ਅੰਬਾਂ ਦੇ ਤਿਆਰ ਕੀਤੇ ਜਾਂਦੇ ਆ, ਇਹ ਗ੍ਰਾਫਟਿੰਗ ਕੀਤੀ ਹੋਆ, ਇਹ ਬੂਟੇ ਗਾਂਹ ਤੁਹਾਨੂੰ ਫਾਰਮਰ ਵਾਸਤੇ ਦਿੱਤੇ ਜਾਂਦੇ ਸਬਸਿਡੀ। ਇੱਥੇ ਜਿਹੜਾ ਸਟਾਫ ਆ ਬਹੁਤ ਵਧੀਆ ਸਟਾਫ ਆ। ਪਹਿਲਾਂ ਕਾਫੀ ਦੇਰ ਇਹਦੀ ਬਹੁਤੀ ਗੌਰਮੈਂਟ ਨੇ ਬਹੁਤੀ ਤਰਜੀਹ ਨਹੀਂ ਦਿੱਤੀ ਇਹਨਾਂ ਨੂੰ, ਪਰ ਹੁਣ ਕੁਛ ਸਾਲਾਂ ਦੇ ਇੱਥੇ ਸਟਾਫ ਵੀ ਚੰਗਾ ਆ ਤੇ ਮਿਹਨਤ ਕਰਦਾ, ਤੇ ਕਾਫੀ ਲੋਕ ਜਿਹੜੇ ਆ, ਲੋਕਾਂ ਨੇ ਵੀ ਮੋੜਾ ਕੱਟਿਆ, ਉਹ ਵੀ ਲੱਗੇ ਆ ਹੁਣ ਬੂਟੇ ਬਾਟੇ ਲਾਉਣ, ਤੇ ਉਹਨਾਂ ਨੇ ਵੀ ਫਲ ਹੁਣ, ਕਿਉਂਕਿ ਬਿਮਾਰੀਆਂ ਬਹੁਤ ਵੱਧ ਗਈਆਂ, ਹੁਣ ਲੋਕੀ ਔਰਗੈਨਿਕ ਵੱਲ ਨੂੰ ਚੱਲੇ ਆ।
ਡਾਕਟਰ ਸਾਹਿਬ,
ਕਿਉਂਕਿ ਦਵਾਈਆਂ ਅਸੀਂ ਬਹੁਤ ਜ਼ਿਆਦਾ ਖਾ ਖਾ ਕੇ ਤੇ ਉਹ ਅਸੀਂ ਬਿਮਾਰੀਆਂ ਲਵਾ ਲਈਆਂ, ਤੇ ਹੁਣ ਲੋਕੀ ਜਿਹੜੇ ਆ ਰਵਾਇਤੀ ਜਿਹੜੀਆਂ ਫਸਲਾਂ ਉਹ ਬੀਜਣ ਲੱਗੇ ਆ, ਰਵਾਇਤੀ ਅੰਬ ਲਾਉਣ ਲੱਗੇ ਆ, ਰਵਾਇਤੀ ਫਲ ਫਰੂਟ ਲੱਗੇ ਲਾਉਣ।
ਡਾਕਟਰ ਸਾਹਿਬ, ਜਿੱਦਾਂ ਤੁਹਾਡਾ ਪਿੰਡ ਵੀ ਇਹ ਗੰਗੀਆਂ ਦੇ ਕੋਲ ਹੀ, ਗੜ੍ਹਦੀ ਵਾਲੇ ਤੁਸੀਂ ਰਹਿੰਦੇ ਹੋ, ਬੋਦਲਾਂ ਵੀ ਨਾਲ ਹੀ ਆ।
ਉਹਨਾਂ ਪਰ ਹਾਂਜੀ।
ਜਿੱਦਾਂ ਮੇਰਾ ਪਿੰਡ ਵੀ ਤੁਹਾਡੇ ਤੋਂ ਪੰਦਰਾਂ ਕੁ ਕਿਲੋਮੀਟਰ ਹਰਿਆਣੇ ਲੱਗ ਗਿਆ। ਸਾਡੇ ਵੀ ਮੇਰੇ ਪਿਤਾ ਜੀ ਦੱਸਦੇ ਆ ਕਿ ਜਦੋਂ ਅੰਬਾਂ ਵੇਲੇ ਬਹੁਤ ਬੱਚੇ ਪਿੰਡਾਂ ਛੁੱਟੀਆਂ ਵੇਲੇ ਅੰਬ ਚੂਪਣ ਆਉਂਦੇ ਸੀ। ਕੀ ਇੱਧਰ ਪਿੰਡਾਂ 'ਚ ਕੋਈ ਹੋਰ ਬਾਗ ਤੁਹਾਡੇ ਏਰੀਏ 'ਚ ਹੈ ਕਿ ਇੱਦਾਂ ਦੀ ਪਰ ਪ੍ਰਥਾ ਚਾਲੂ ਹੈ ਹੋਈ ਕਿ ਨਹੀਂ? ਕੀ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਵੈਸੇ ਸਾਡੇ ਹੁਣ ਹਰਿਆਣੇ ਇੱਕ ਬਾਗ ਰਹਿ ਗਿਆ, ਨਾਮੀ ਬਾਗ ਜਾਂ ਬਾਗਬਾਨੀ ਦਾ ਦਾ ਵਿਭਾਗ ਦਾ ਹੈਗਾ ਕਾਲਾ ਬਾਗ, ਇਹ ਮਸ਼ਹੂਰ ਸੀ। ਬਾਕੀ ਤਾਂ ਜਿੰਨੇ ਸੜਕਾਂ ਦੇ ਉੱਤੋਂ ਅੰਬ ਸੀ, ਉਹ ਜਦੋਂ ਸੜਕਾਂ ਚੌੜੀਆਂ ਹੋਈਆਂ ਉਦੋਂ ਖਤਮ ਹੋ ਗਏ। ਨਵੇਂ ਕਿਸੇ ਨੇ ਲਾਏ ਨਹੀਂ ਤੇ ਪੁਰਾਣੇ ਹੁਣ ਰਹੇ ਨਹੀਂ। ਹੁਣ ਤਾਂ ਲੋਕਾਂ ਦੀ ਹਾਲਤ ਇਹ ਬਣ ਜਾਣੀ ਆ, ਜੇ ਆਹ ਹੁਣ ਜਿਹੜੇ ਲਾ ਰਹੇ ਆ ਤੇ ਜਿਹੜੇ ਪੁਰਾਣੇ ਮੋਗੇ, ਇਹਨਾਂ 'ਚ ਗੈਪ ਆ, ਕੁਝ ਸਮਾਂ ਅੰਬ ਨਹੀਂ ਮਿਲੂਗਾ ਸਾਨੂੰ ਦੇਸੀ ਚੂਪਣ ਨੂੰ।
ਡਾਕਟਰ ਸਾਹਿਬ, ਇੱਕ ਡੱਫਰ ਲਾਗੇ ਵੀ ਬਾਗ ਹੁੰਦਾ, ਉਹਦੇ ਬਾਰੇ ਕੀ ਸਥਿਤੀ ਆ?
ਉਹ ਉਹ ਵੀ ਕੁਛ ਠੀਕ ਹੈ, ਅੰਬ ਹੈ, ਉਹ ਮਹੰਤਾਂ ਦਾ ਬਾਗ ਆ, ਵਧੀਆ ਅੰਬ ਆ ਉਹਨਾਂ ਦੇ ਵਿੱਚ ਕਾਫੀ। ਪਰ ਉਹੀ ਗੱਲ ਹੈ ਕਿ ਲੋਕੀ ਜਿਹੜੇ ਆ ਉਹ ਹੁਣ ਸਫੈਦੇ ਲਾਉਣ ਲੱਗ ਪਏ ਆ, ਅੰਬ ਵੱਢੀ ਜਾਂਦੇ ਆ, ਉੱਥੇ ਬੂਟੇ ਸਫੈਦੇ ਲਾ ਤੇ ਸਫੈਦੇ ਜਿਹੜੇ ਉਹ ਛੇਤੀ ਇਨਕਮ ਦੇਣ ਲੱਗ ਪੈਂਦੇ ਆ, ਅੰਬ ਜਿਹੜਾ ਉਹ ਦੇਰ ਬਾਅਦ ਦਿੰਦਾ। ਉਹਦੇ ਕਰਕੇ ਬਾਕੀ ਆਪੋ ਆਪਣੀ ਉਹਨਾਂ ਦੀ ਸੋਚ ਵੀ ਹੁੰਦੀ ਆ। ਲੋਕੀ ਜਿਹੜੇ ਆ ਉਹ ਜ਼ਿਆਦਾ ਇਕਨੋਮਿਕਲੀ ਜ਼ਿਆਦਾ ਹੋ ਗਏ ਆ, ਸੋਸ਼ਲੀ ਘੱਟ ਗਏ।
ਦੋਸਤੋ, ਜਿੱਥੇ ਡਾਕਟਰ ਮਝੈਲ ਸਿੰਘ ਨੇ ਕਿਹਾ ਕਿ ਇਹ ਬਾਗ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਆ, ਬਹੁਤ ਸੁੰਦਰ ਦਿਖਾਈ ਦੇ ਰਿਹਾ, ਬੂਟੇ ਵੀ ਅਵੇਲੇਬਲ ਆ ਤੇ ਮੋਰ ਓਵਰ ਲੋਕ ਬਹੁਤ ਖੁਸ਼ ਆ। ਸੋ ਜਿਸ ਸਾਇੰਸਦਾਨ ਨੇ ਇਸ ਇਹ ਬਾਗ ਨੂੰ ਮੇਨਟੇਨ ਕੀਤਾ ਆ, ਉਹ ਡਾਕਟਰ ਸੁਮਨਜੀਤ ਨੂੰ ਆਪਾਂ ਆਓ ਮਿਲਦੇ ਹਾਂ।
ਰਹਿੰਦਾ।
ਜਿਵੇਂ ਕਿ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ ਕਿ ਆਪਾਂ ਵੱਖਰੇ ਵੱਖਰੇ ਬਾਗਾਂ ਵਿੱਚ ਜਾਵਾਂਗੇ। ਪਹਿਲਾਂ ਅਸੀਂ ਕਾਲੇ ਬਾਗ ਗਏ, ਫਿਰ ਅਨਾਮੀ ਬਾਗ, ਅੱਜ ਆਪਾਂ ਫਲ ਖੋਜ ਕੇਂਦਰ ਗੰਗੀਆਂ ਵਿਖੇ ਗਏ ਹਾਂ, ਜਿੱਥੇ ਹੁਸ਼ਿਆਰਪੁਰ ਦੀਆਂ ਜਿਹੜੀਆਂ ਬੈਸਟ ਸਕਿੰਗ ਵੈਰਾਈਟੀਆਂ ਇੱਥੇ ਸਾਂਭ ਕੇ ਰੱਖੀਆਂ ਆ। ਉਹਨਾਂ ਨੂੰ ਕਿਸ ਤਰ੍ਹਾਂ ਸਾਂਭਿਆ ਗਿਆ, ਕਿਸ ਤਰ੍ਹਾਂ ਉਹਨਾਂ ਨੂੰ ਮਲਟੀਪਲਾਈ ਕੀਤਾ ਤੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆ। ਸਾਡੇ ਨਾਲ ਇੱਥੇ ਡਾਕਟਰ ਸੁਮਨਜੀਤ ਕੌਰ ਸਾਡੇ ਨਾਲ ਮੌਜੂਦ ਆ, ਜਿਹੜੇ ਇਸ ਫਾਰਮ ਦੇ ਇੰਚਾਰਜ ਆ, ਤੇ ਉਹਨਾਂ ਨੇ ਬੜੀ ਮਿਹਨਤ ਨਾਲ ਇਹ ਜਿਹੜਾ ਜਿਹੜਾ ਬਾਗ ਮੇਨਟੇਨ ਕੀਤਾ ਆ। ਮਤਲਬ ਜਿੱਥੋਂ ਇਹ ਸਿੱਧ ਹੋ ਰਿਹਾ ਕਿ ਬਹੁਤ ਵਧੀਆ ਯੂਨੀਵਰਸਿਟੀ ਕੰਮ ਕਰ ਰਹੀ ਆ। ਸੋ ਡਾਕਟਰ ਸਾਹਿਬ, ਤੁਸੀਂ ਕਿਰਪਾ ਕਰਕੇ ਦੱਸੋ ਕਿ ਇੱਥੇ ਕਿਹੜੀ ਕਿਹੜੀ ਵੈਰਾਈਟੀ ਅੰਬਾਂ ਦੀ ਉਪਲਬਧ ਆ ਤੇ ਇਹ ਕਿੱਥੋਂ ਆਈਆਂ ਤੇ ਕਦੋਂ ਇਹ ਜ਼ਿਮੀਂਦਾਰ ਨੂੰ ਬੂਟੇ ਦੇਣੇ ਉਪਲਬਧ?
ਹਾਂਜੀ, ਇਹ ਜਿਹੜਾ ਸਟੇਸ਼ਨ ਹੈ, ਇਹਦਾ ਨੀਂਹ ਪੱਥਰ ਉੱਨੀ ਸੌ ਤਿਹੱਤਰ ਦੇ ਵਿੱਚ Dr M.S RANDHAWA ਜੀ ਜਿਹੜੇ ਸੀਗੇ, ਉਹਨਾਂ ਨੇ ਰੱਖਿਆ ਸੀਗਾ। ਉਸ ਟਾਈਮ 'ਤੇ ਜਿਹੜੇ ਅੰਬ ਸੀਗੇ, ਉਦੋਂ ਇਸ ਖੇਤਰ ਵਿੱਚੋਂ ਕਾਫੀ ਹੱਦ ਤੱਕ ਜਿੱਦਾਂ ਸੜਕਾਂ ਚੌੜੀਆਂ ਹੋਣ ਕਰਕੇ ਜਾਂ ਹੋਰ ਕਾਰਨਾਂ ਕਰਕੇ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਗਿਆ ਸੀ, ਅਤੇ ਉਹਨਾਂ ਦੀ ਦੂਰਦਰਸ਼ੀ ਸੋਚ ਕਰਕੇ ਇਹ ਜਿਹੜਾ ਸਟੇਸ਼ਨ ਹੈ ਇਹਨੂੰ ਬਣਾਇਆ ਗਿਆ ਸੀ, ਤਾਂ ਕਿ ਜਿਹੜੀਆਂ ਉਹ ਪੁਰਾਣੀਆਂ ਆਪਣੀਆਂ ਚੂਪਣ ਵਾਲੇ ਅੰਬਾਂ ਦੀਆਂ ਵਰਾਇਟੀਆਂ ਆ, ਉਹਨਾਂ ਨੂੰ ਸਾਂਭਿਆ ਜਾ ਸਕੇ। ਇੱਥੇ ਜਿਹੜੀਆਂ ਹੈਗੀਆਂ ਜੀ ਐਨ ਜੀ ਐਨ ਆਪਾਂ ਉਹਨਾਂ ਨੂੰ ਜਿਹੜੀਆਂ ਅਲੱਗ-ਅਲੱਗ ਕਿਸਮਾਂ ਸੀ ਚੂਪਣ ਵਾਲੇ ਅੰਬਾਂ ਦੀਆਂ, ਜਿੱਦਾਂ ਅਲੱਗ-ਅਲੱਗ ਉਹਨਾਂ ਦੇ ਨਾਮ ਦਿੱਤੇ ਹੋਏ ਆ, ਜਿੱਦਾਂ ਹਰਿਆਣੇ ਦੀ ਕੰਘੀ ਜਾਂ ਬਿਜਰੌਰ ਦੀ ਵੱਟ, ਉਹਨਾਂ ਨੂੰ ਜੀ ਐਨ ਦੇ ਨਾਮ ਨਾਲ, ਮਤਲਬ ਜੀ ਐਨ ਵਨ ਟੂ ਇੱਦਾਂ ਕਰਕੇ ਸਿਕਸਟੀ ਤੱਕ ਸੀਰੀਜ਼ ਹੈ ਇੱਕ। ਜੀ ਐਨ ਜੀ ਐਨ ਮਤਲਬ ਗੰਗੀਆਂ ਹੈ ਨਾ, ਉਹਨੂੰ ਨੰਬਰ ਦਿੱਤਾ ਹੋਇਆ ਆ। ਉਹਦੇ ਅਕੋਰਡਿੰਗ ਅਸੀਂ ਜਿਹੜੀਆਂ ਦੇਸੀ ਅੰਬਾਂ ਦੀਆਂ ਵਰਾਇਟੀਆਂ ਉਹ ਵੀ ਸਾਂਭੀਆਂ ਹੋਈਆਂ ਇੱਥੇ। ਬਾਕੀ ਉਸ ਤੋਂ ਬਿਨਾਂ ਹੋਰ ਜਿਹੜਾ ਜਰਮ ਪਲਾਜ਼ਮ ਹੈਗਾ, ਜਿੱਦਾਂ ਕੱਟਣ ਵਾਲੇ, ਕੱਟ ਕੇ ਖਾਣ ਵਾਲੇ ਜਿਹੜੇ ਅੰਬ ਹੁੰਦੇ ਆ, ਉਹ ਵੀ ਵਰਾਇਟੀਜ਼ ਜਿਹੜੀਆਂ ਹੈਗੀਆਂ ਇੱਥੇ ਉਹ ਲਿਆ ਕੇ ਲਗਾ ਲਗਾਈਆਂ ਹੋਈਆਂ ਆ, ਪਲੱਸ ਹੋਰ ਨਵੀਆਂ ਕਿਸਮਾਂ ਵੀ ਜਿਹੜੀਆਂ ਹੈਗੀਆਂ ਆ ਉਹ ਲਗਾਉਂਦੇ ਰਹਿੰਦੇ ਆ। ਜਿਹਦੇ 'ਚ ਜਿੱਦਾਂ ਆਪਣੀ ਦੁਸ਼ਹਿਰੀ, ਲੰਗੜਾ ਜਾਂ ਅਮਰਪਾਲੀ, ਮਲਿਕਾ, ਇਹ ਵਰਾਇਟੀਜ਼ ਵੀ ਵਿੱਚ ਇਹਦੇ ਐਡ ਕੀਤੀਆਂ ਹੋਈਆਂ ਆ, ਤਾਂ ਕਿ ਆਪਾਂ ਉਹਨਾਂ ਦੀ ਇਸ ਖੇਤਰ ਦੇ ਵਿੱਚ ਵੀ ਜਿਹੜੀ ਹੈਗੀ ਆ ਕਿ ਕਿੱਦਾਂ ਉਹ ਕਾਰਜਕਾਰੀ ਆ, ਉਹ ਚੈੱਕ ਹੋਈ ਵੀ ਹੈ ਅਤੇ ਫਾਰਮਰਸ ਨੂੰ ਉਪਲਬਧ ਉਹਦੇ ਬੂਟੇ ਵੀ ਕਰਵਾਏ ਜਾਂਦੇ।
ਸਾਡੇ ਬਹੁਤ ਕਿਸਾਨ ਵੀਰ ਆ, ਜਿੱਦਾਂ ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਫੋਨ ਆਉਂਦੇ ਆ ਕਿ ਆਪਾਂ ਬੂਟੇ ਲੈਣੇ ਆ ਦੇਸੀ ਅੰਬਾਂ ਦਾ ਰੁਝਾਨ ਵੱਧ ਰਿਹਾ। ਇੱਥੇ ਕਦੋਂ ਅਵੇਲੇਬਲ ਆ ਅਤੇ ਕਿਸ ਰੇਟ 'ਤੇ ਆਪਾਂ ਨੂੰ ਇਹ ਬੂਟੇ ਮਿਲ ਸਕਦੇ ਆ?
ਹਾਂਜੀ
ਇੱਕ ਕਿਸਾਨ ਨੂੰ ਕਿੰਨੇ ਵੱਧ ਤੋਂ ਵੱਧ ਬੂਟੇ ਮਿਲ ਸਕਦੇ ਵੀ ਕੁਛ, ਕਿਉਂਕਿ ਡਿਮਾਂਡ ਜ਼ਿਆਦਾ ਹੁੰਦੀ ਕਈ ਵਾਰੀ।
ਹਾਂਜੀ, ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਮੇਨ ਹੈਗਾ ਕਿ ਫਸਟ ਕਮ ਫਸਟ ਸਰਵ। ਪਹਿਲਾਂ ਤਾਂ ਇੱਕ ਤਾਂ ਇਹ ਹੈ ਕਿ ਜੇ ਤੁਹਾਡੇ ਕੋਲ ਬੂਟੇ ਸਾਡੇ ਕੋਲ ਅਵੇਲੇਬਿਲਟੀ ਹੁੰਦੀ ਹੈ, ਪਰ ਜਿਹੜਾ ਮੈ ਮੈਂਗੋ ਅੰਬ ਅਤੇ ਲੀਚੀ ਲਗਾਉਣ ਦਾ ਸਹੀ ਸਮਾਂ ਨਾ, ਉਹ ਸਤੰਬਰ ਅਕਤੂਬਰ ਹੈ, ਕਿਉਂਕਿ ਇਹ ਦੋਨੋਂ ਕ੍ਰੋਪਸ ਜਿਹੜੀਆਂ ਬਹੁਤ ਜ਼ਿਆਦਾ ਸੈਂਸਟਿਵ ਆ। ਮਤਲਬ ਇਹ ਗਰਮੀ ਨੂੰ ਵੀ ਅਤੇ ਪਲੱਸ ਅੱਗੇ ਠੰਡ ਦੇ ਵਿੱਚ ਵੀ ਇਹਨਾਂ ਨੂੰ ਦੋਨਾਂ ਨੂੰ ਬਚਾਉਣਾ ਪੈਂਦਾ ਆ। ਅਤੇ ਇਸ ਲਈ ਜਿਹੜੀ ਅੰਬ ਅਤੇ ਲੀਚੀ ਦੇ ਹੈਗੇ ਪੌਦੇ, ਇਹ ਆਪਾਂ ਕਹਿੰਦੇ ਹੁੰਦੇ ਹਾਂ ਵੀ ਸਤੰਬਰ ਅਤੇ ਅਕਤੂਬਰ ਦੇ ਵਿੱਚ ਹੀ ਇਹ ਲਗਾਏ ਜਾਣ ਅਤੇ ਉਦੋਂ ਹੀ ਇਹਨਾਂ ਦੀ ਸੇਲ ਵੀ ਕੀਤੀ ਜਾਂਦੀ ਹੈ।
ਮੈਡਮ, ਮੈਂ ਆਪ ਨੂੰ ਪੁੱਛਣਾ ਚਾਹੁੰਦਾ ਕਿ ਤੁਸ ਮਹਿਕਮੇ ਵੱਲੋਂ ਜਾਂ ਖੇਤੀਬਾੜੀ ਮਹਿਕਮੇ ਵੱਲੋਂ, ਬਾਗਬਾਨੀ ਮਹਿਕਮੇ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅੰਬਾਂ ਨੂੰ ਬੜਾਵਾ ਦੇਣ ਲਈ ਕੋਈ ਤੁਸੀਂ ਕੈਂਪ ਆਦਿ ਵੀ ਲਗਾਉਂਦੇ ਆ ਜਾਂ ਅਵੇਅਰਨੈਸ ਬਾਰੇ ਕੁਛ ਇਹੋ ਜਿਹਾ ਹੈ ਪ੍ਰੋਗਰਾਮ ਕੋਈ?
ਹਾਂਜੀ ਸਰ, ਇਹ ਟਾਈਮ ਟਾਈਮ 'ਤੇ ਕਰਦੇ ਰਹਿੰਦੇ ਹਾਂ। ਫਿਲਹਾਲ ਹੁਣ ਵੀ ਇੱਕ ਅਸੀਂ ਅੰਬਾਂ ਦੀ ਅਤੇ ਨਾਖਾਂ ਦਾ ਐਗਜ਼ੀਬਿਸ਼ਨ ਕਰਵਾਉਣ ਜਾ ਰਹੇ ਹਾਂ, ਜੋ ਕਿ ਸੋਲਾਂ ਜੁਲਾਈ ਨੂੰ ਹੈ, ਅਤੇ ਉਹ ਇੱਥੇ ਲਾਗੇ ਹੀ ਸਾਡਾ ਹੈਗਾ ਰੀਤ ਫਾਰਮ ਹੈ ਨਾਲ ਹੀ, ਉੱਥੇ ਕਰਵਾਉਣ ਲਈ ਜਾ ਰਹੇ ਹਾਂ। ਉਹ main Gangian farm, M S Randhawa F R S Gangian farm ਵੱਲੋਂ ਹੀ ਕਰਵਾਇਆ ਜਾ ਰਿਹਾ।
ਠੀਕ ਆ। ਡਾਕਟਰ ਸਾਹਿਬ, ਜਿੱਦਾਂ ਤੁਹਾਡਾ ਵੀ ਬੜਾ ਲੰਮਾ ਸਮਾਂ ਇੱਥੇ ਆਏ, ਬਤੌਰ ਖੇਤੀਬਾੜੀ ਅਫਸਰ ਕੰਮ ਕੀਤਾ, ਪਹਿਲਾਂ ਖੇਤੀਬਾੜੀ ਵਿਕਾਸ ਅਫਸਰ ਕੰਮ ਕੀਤਾ, ਤੁਸੀਂ ਹੁਣ ਕੀ ਸਮਝਦੇ ਆ ਕਿ ਪੁਰਾਣੇ ਦਸ ਬਾਰਾਂ ਸਾਲ ਨਾਲ ਲੋਕਾਂ 'ਚ ਅੰਬਾਂ ਪ੍ਰਤੀ ਕੋਈ ਰੁਝਾਨ ਵੱਖਰਾ ਦੇਖਿਆ ਕਿ ਕੀ?
ਡਾਕਟਰ ਸਾਹਿਬ, ਪਹਿਲਾਂ ਲੋਕਾਂ ਦਾ ਇਹ ਰੁਝਾਨ ਹੁੰਦਾ ਸੀ ਕਿ ਜਦੋਂ ਅੰਬ ਦਾ ਬੂਟਾ ਲਾਉਂਦੇ ਸੀ ਤਾਂ ਉਹ ਇਹ ਸੋਚਦੇ ਸੀ ਵੀ ਸਾਡੇ ਜਿਹੜੇ ਪੋਤੇ ਪੋਤੀਆਂ ਉਹ ਖਾਣਗੇ ਜਾਂ ਦੋਹਤੇ ਦੋਹਤੀਆਂ ਖਾਣਗੇ, ਵੀ ਉਹ ਇਹ ਨਹੀਂ ਸੋਚਦੇ ਵੀ ਮੈਂ ਲਾਊਂਗਾ ਤਾਂ ਮੈਂ ਹੀ ਖਾਊਂਗਾ। ਪਰ ਉਹ ਸਮੇਂ ਦੇ ਨਾਲ, ਸਿਸਟਮ ਦੇ ਨਾਲ ਉਹ ਸੋਚ ਬਦਲ ਗਈ। ਅੱਜ ਜਿਹੜਾ ਜ਼ਿਮੀਂਦਾਰ ਉਹ ਇਹ ਸੋਚਣ ਲੱਗ ਪਿਆ ਵੀ ਅੱਜ ਮੈਂ ਬੂਟਾ ਲਾਉਂਦਾ, ਮੈਨੂੰ ਕੱਲ੍ਹ ਨੂੰ ਫਲ ਮਿਲਦਾ ਜਾਂ ਸਾਲ ਦੇ ਵਿੱਚ ਫਲ ਮਿਲਦਾ। ਉਹ ਇੰਨੀ ਲੰਮੀ ਜਿਹੜੀ ਆ ਉਹ ਨਹੀਂ ਸੋਚ ਸੋਚਦਾ। ਕੁਛ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੀਆਂ ਸੜਕਾਂ ਚੌੜੀਆਂ ਹੋਈਆਂ, ਉਹ ਗੌਰਮੈਂਟ ਨੇ ਸਾਰੇ ਜਿਹੜੇ ਅੰਬ ਸੀ ਉਹ ਵੱਢ ਦਿੱਤੇ, ਨਵੇਂ ਲਾਏ ਨਹੀਂ, ਪੁਰਾਣੇ ਵੱਢ ਦਿੱਤੇ। ਲੋਕਾਂ ਦੇ ਵਿੱਚ ਕੋਈ ਸਰਕਾਰ ਵੱਲੋਂ ਉੱਦਾਂ ਦਾ ਉਤਸ਼ਾਹਿਤ ਨਹੀਂ ਪੈਦਾ ਕਰ ਸਕੀ ਵੀ ਲੋਕ ਜਿਹੜੇ ਆ ਉਹ ਅੰਬਾਂ ਵੱਲ ਨੂੰ ਦੇਣ। ਹੁਣ ਕੁਛ ਹੋਏ ਆ, ਕਿਉਂਕਿ ਜਿਹੜੀਆਂ ਆਪਣੀਆਂ ਸਾਡੀਆਂ ਕੀਟਨਾਸ਼ਕ ਦਵਾਈਆਂ ਹਰੇਕ ਸਬਜ਼ੀ ਹਰੇਕ ਤੇ ਚੱਲ ਰਹੀਆਂ, ਉਹਦੇ ਨਾਲ ਹਰ ਘਰ ਦੇ ਵਿੱਚ ਕੈਂਸਰ ਹੋ ਰਿਹਾ, ਬਿਮਾਰੀਆਂ ਹੋ ਰਹੀਆਂ। ਹੁਣ ਬਿਮਾਰੀਆਂ ਨੇ ਲੋਕ ਡਰਾਏ ਆ ਅਤੇ ਹੁਣ ਉਹ ਥੋੜ੍ਹੇ ਜਿਹੇ ਰਵਾਇਤੀ ਖੇਤੀ ਵੱਲ ਨੂੰ ਤੁਰੇ ਆ, ਜਿਹਦੇ 'ਚ ਉਹ ਅੰਬਾਂ ਦੀਆਂ ਵੀ ਵਰਾਇਟੀਆਂ ਲਾਉਣ ਲੱਗੇ ਆ, ਦੇਸੀ ਜਿਹੜੇ ਚੂਪਣ ਵਾਲੇ ਆ ਜਾਂ ਹੋਰ ਖਾਦਾਂ ਵੀ ਘੱਟ ਕਰਨ ਲੱਗੇ ਆ, ਦਵਾਈਆਂ ਘੱਟ ਕਰਨ ਲੱਗੇ ਆ। ਇਹ ਸਿਰਫ ਬਿਮਾਰੀਆਂ ਤੋਂ ਡਰਦੇ ਆ, ਇੰਨੀ ਸੋਚ ਦਾ।
ਡਾਕਟਰ ਸਾਹਿਬ, ਮੇਰੇ ਦਾਦੀ ਜੀ ਅੱਜ ਤੋਂ ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ ਤਾਂ ਉਹ ਮੈਨੂੰ ਦੱਸਦੇ ਹੁੰਦੇ ਜਿਹੜਾ ਅੰਬਾਂ ਦੇ ਸਾਡਾ ਸਾਰਾ ਇਲਾਕਾ ਆ, ਇੱਥੋਂ ਵੀਹ ਪੱਚੀ ਕਿਲੋਮੀਟਰ ਸਾਡਾ ਪਿੰਡ ਆ, ਅੰਬਾਂ ਦਾ ਹੀ ਹੁੰਦਾ ਸੀ।
ਹੂੰ।
ਪਰ ਉਹ ਕਹਿੰਦੇ ਜਿਹੜਾ ਅੰਬ ਇੱਕ ਸੰਪੂਰਨ ਫੂਡ ਆ, ਇਹ ਇਸ ਤਰ੍ਹਾਂ ਕਿ ਪਹਿਲਾਂ ਜਦੋਂ ਅੰਬੀ ਹੁੰਦੀ ਸੀ ਚਟਣੀ ਬਣਦੀ ਸੀ, ਫਿਰ ਮੁਰੱਬਾ ਬਣਦਾ ਸੀ, ਫਿਰ ਉਹਦਾ ਵਿੱਚ ਪੱਕ ਜਾਂਦੇ ਸੀ।
ਹਾਂਜੀ, ਉਹਨੂੰ ਹੂੰ। ਹਾਂਜੀ ਹਾਂਜੀ।
ਮੈਂ ਮਤਲਬ ਦੇਸੀ ਅੰਬਾਂ ਦੀ ਗੱਲ ਕਰਦਾ ਹਾਂ, ਉਹ ਚੂਪਦੇ ਸੀ, ਫਿਰ ਉਹਦੇ ਸਕੈਸ਼ ਬਣ ਜਾਂਦੇ ਸੀ।
ਹੂੰ।
ਸੋ ਮਤਲਬ ਤੁਹਾਡਾ ਕੀ ਵਿਚਾਰ ਆ ਕਿ ਇਹਨੂੰ ਹੋਰ ਜ਼ਿਆਦਾ ਲਗਾਉਣਾ ਚਾਹੀਦਾ? ਇਹਦੇ ਬਾਰੇ ਆਪਣਾ ਸੰਦੇਸ਼ ਲੋਕਾਂ ਨੂੰ ਦਿਓ।
ਹਾਂਜੀ ਹਾਂਜੀ ਸਰ, ਇਹ ਜਿਹੜਾ ਅੰਬ ਹੈ, ਇਹਦਾ ਜਿਹੜਾ ਇਹਨੂੰ ਹਰ ਰੂਪ ਦੇ ਵਿੱਚ ਵਰਤਿਆ ਜਾਂਦਾ ਆ। ਜਿੱਦਾਂ ਜਦੋਂ ਇਹ ਬਹੁਤ ਛੋਟੀ ਸਟੇ ਸਟੇਜ 'ਤੇ ਹੁੰਦਾ ਆ, ਇਹਦੀ ਚਟਨੀ ਬਣਦੀ ਹੈ। ਫਿਰ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਵੱਡਾ ਹੁੰਦਾ ਆ, ਫਿਰ ਉਹਦਾ ਆਪਾਂ ਮਲਾਂਜੀ ਬਣਾ ਕੇ ਖਾਧੀ ਜਾਂਦੀ ਹੈ। ਫਿਰ ਹੋਰ ਇਹਦੀ ਇਸ ਤੋਂ ਬਿਨਾਂ ਅਚਾਰ ਵੀ ਪੈਂਦਾ ਆ, ਕੱਚੇ ਜਿਹੜੇ ਕੱਚੇ ਅੰਬਾਂ ਦਾ ਹੈ ਨਾ, ਮਤਲਬ ਉਹ ਪਤਾ ਹੀ ਹੈ ਸਭ ਨੂੰ, ਅ- ਅਚਾਰ ਪੈਂਦਾ ਆ। ਉਸ ਤੋਂ ਬਿਨਾਂ ਇਹਦੇ ਆਮ ਪਾਪੜ ਵਗੈਰਾ ਵੀ ਜਿਹੜਾ ਹੈਗਾ ਆ, ਉਹ ਵੀ ਬਣਾਇਆ ਜਾਂਦਾ ਆ। ਬਾਕੀ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੰਜ਼ਿਊਮ ਕੀਤਾ ਜਾਂਦਾ ਹੈ, ਵੀ ਜਿੱਦਾਂ ਜਿਹੜੇ ਸਕਿੰਗ ਪਰਪਸ ਆ ਉਹਨਾਂ ਤਾਂ ਐਜ਼ ਏ ਆਪਾਂ ਜੂਸ ਪਰਪਸ ਹੀ ਕਵਾਂਗੇ ਕਿ ਇਹਨਾਂ ਨੂੰ ਕੱਟ ਕੇ ਨਹੀਂ ਖਾਧਾ ਜਾ ਸਕਦਾ, ਇਹ ਸਿਰਫ ਆਪਾਂ ਇਹਦਾ ਜੂਸ ਪੀ ਸਕਦੇ ਹਾਂ। ਤਾਂ ਹੀ ਇਹਨਾਂ ਨੂੰ ਜਿਹੜੇ ਹੈਗੇ ਚੂਸਣ ਵਾਲੇ ਅੰਬ ਕਿਹਾ ਜਾਂਦਾ ਹੈ।
ਤੇ ਹਰੇਕ ਸਟੇਜ ਤੇ ਇਹਦਾ ਅਲੱਗ-ਅਲੱਗ ਯੂਜ਼ ਹੈ ਜਿਹੜਾ ਉਹ ਤਾਂ ਹੈਗਾ ਹੀ ਹੈਗਾ, ਪਲੱਸ ਇਹ ਜਿਹੜੇ ਸਿਹਤ ਦੇ ਲਈ ਵੀ ਕਾਫੀ ਫਾਇਦੇਮੰਦ ਹੈਗੇ ਆ। ਇਸ ਲਈ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਅੰਬਾਂ ਦੇ ਬੂਟੇ ਆ ਉਹ ਲਗਾਈਏ ਜਾਂ ਬਾਗ ਲਗਾਈਏ।
ਸੋ ਦੋਸਤੋ, ਡਾਕਟਰ ਸਾਹਿਬ ਨੇ ਬੜਾ ਡਿਟੇਲ 'ਚ, ਡਾਕਟਰ ਮਝੈਲ ਜੀ ਨੇ, ਡਾਕਟਰ ਸੁਮਨ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਅੰਬਾਂ ਦੀ ਵਰਤੋਂ ਹੋਣੀ ਚਾਹੀਦੀ ਆ। ਹੁਣ ਬੜਾ ਸੋਨੇ ਤੇ ਸੁਹਾਗਾ ਆ ਕਿ ਸੋਲਾਂ ਜੁਲਾਈ ਨੂੰ ਫਲ ਖੋਜ ਕੇਂਦਰ ਗੰਗੀਆਂ ਦੁਆਰਾ ਇੱਕ ਗੋਸ਼ਟੀ ਦਾ ਆਯੋਜਨ ਕੀਤਾ ਜਾ ਰਿਹਾ ਇੱਥੇ ਲਾਗੇ ਫਾਰਮ ਦੇ। ਸੋ ਤੁਸੀਂ ਉਸ ਸੋਲਾਂ ਤਰੀਕ ਨੂੰ ਦਸ ਵਜੇ ਗੋਸ਼ਟੀ ਵਿੱਚ ਆ ਕੇ ਮਾਹਰਾਂ ਦੇ ਵਿਚਾਰ ਸੁਣੋ। ਸੋ ਮੇਰੇ ਵੱਲੋਂ ਡਾਕਟਰ ਮਝੈਲ ਦਾ, ਡਾਕਟਰ ਸੁਮਨ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ। ਹਾਂਜੀ।